ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਬਟਾਲਾ ਤੋਂ ਵਲੰਟੀਅਰ ਰਕੇਸ਼ ਤੁਲੀ ਨੇ ਪਿਛਲੇ ਇੱਕ ਹਫ਼ਤੇ ਤੋਂ ਪੈਰਾਂ 'ਚੋਂ ਚੱਪਲ ਲਾਹ ਦਿੱਤੀ। ਅੱਜ ਇਤਿਹਾਸਿਕ ਮੰਦਿਰ ਅਚਲੇਸ਼ਵਰ ਧਾਮ ਵਿਖੇ ਹਵਨ ਯੱਗ ਕੀਤਾ ਗਿਆ ਹੈ। ਕੀ ਮਕਸਦ ਹੈ ਹਵਨ ਯੱਗ ਦਾ, ਕਿਉਂ ਹਵਨ ਯੱਗ ਕੀਤਾ ਗਿਆ ਔਰ ਕਿਉਂ ਅੱਜ ਸਾਰਾ ਦਿਨ ਭੁੱਖੇ ਰਹਿਣਗੇ? ਗੱਲਬਾਤ ਕਰ ਲਾਂਗੇ ਪਹਿਲਾਂ ਰਕੇਸ਼ ਤੁਲੀ ਹੋਰਾਂ ਨਾਲ। ਤੁਲੀ ਸਾਹਿਬ, ਪਹਿਲਾਂ ਤੇ ਚੱਪਲ ਲਾਹਤੀ, ਅੱਜ ਹਵਨ ਯੱਗ ਤੇ ਭੁੱਖੇ ਰਹਿਣ ਦਾ ਪ੍ਰਣ ਕਾਰਨ?
ਕਾਰਨ ਤੁਹਾਨੂੰ ਮੈਂ ਇਹੋ ਦੱਸਿਆ ਪਹਿਲਾਂ ਵੀ ਸਾਡੇ ਸੁਪਰੀਮੋ ਜਿਹੜੇ ਨੇ ਉਹਨਾਂ ਦੀ ਚੰਗੀ ਸਿਹਤ ਤੇ ਰਿਹਾਈ ਵਾਸਤੇ, ਤੇ ਜਿਹੜੇ ਉਹਨਾਂ ਤੇ ਝੂਠੇ ਪਰਚੇ ਹੋਏ ਨੇ ਉਹ ਛੇਤੀ ਖਾਰਜ ਹੋਣਗੇ।
ਜੇ ਚੱਪਲ ਦੀ ਗੱਲ ਕੀਤੀ ਜਾਵੇ ਤੇ ਇੱਕ ਹਫ਼ਤਾ ਪਹਿਲਾਂ ਲਾਹਤੀ, ਅੱਜ ਜਿਹੜੀ ਆਹੂਤੀਆਂ ਪਾਈਆਂ ਗਈਆਂ ਨੇ ਹਵਨ ਯੱਗ, ਗੁਰਦੁਆਰਾ ਸਾਹਿਬ ਜਾ ਕੇ ਨਤਮਸਤਕ ਹੋਏ, ਅਰਦਾਸ ਕੀਤੀ ਆ, ਉਹਦੇ 'ਚ ਕਿਹੜੀ ਕਿਹੜੀ ਅਰਦਾਸ ਕੀਤੀ ਔਰ ਕੀ ਲੱਗਦਾ ਕਦੋਂ ਤੱਕ ਪੂਰੀ ਹੋ ਸਕਦੀ?
ਮੈਂ ਤੁਹਾਨੂੰ ਪਹਿਲਾਂ ਬੇ- ਬੇਨਤੀ ਕੀਤੀ ਆ ਵੀ ਜਿਹੜਾ ਵੀ ਇਸ ਸਥਾਨ ਤੇ ਸ਼੍ਰੀ ਅਚਲੇਸ਼ਵਰ ਧਾਮ ਭੋਲੇ ਸ਼ੰਕਰ ਦੇ ਚਰਨਾਂ 'ਚ ਆਇਆ ਵਾ, ਉਹ ਇਕਤਾਲੀ ਦਿਨ ਦੇ ਵਿੱਚ ਵਿੱਚ ਉਹਦੀ ਮਨੋਕਾਮਨਾ ਪੂਰੀ ਹੋਈ ਆ। ਤੇ ਮੈਂ ਮੈਨੂੰ ਪੂਰੀ ਆਸ ਆ ਵੀ ਇਕਤਾਲੀ ਦਿਨ ਤੋਂ ਪਹਿਲੋਂ ਪਹਿਲੋਂ ਇਹਨਾਂ ਦੀ ਜ਼ਮਾਨਤ ਹੋਏਗੀ।
ਅੱਜ ਫਿਰ ਭੁੱਖੇ ਵੀ ਰਹਿਣਾ ਵਾ?
ਹਾਂ, ਤੁਹਾਨੂੰ ਦੱਸਿਆ ਵੀ ਇਹ ਸਾਰਿਆਂ ਦੇ ਵਰਤਿਆ, ਜਿੰਨੇ ਸਾਡੇ ਵਲੰਟੀਅਰ ਆਏ ਨਾ, ਅੱਜ ਜਿੰਨੇ ਮੇਰੇ ਆਪਣਾ ਸੋਹਲ ਸਾਹਿਬ, ਸੋਨੀ ਸਾਹਿਬ, ਭਰਤ ਅਗਰਵਾਲ, ਨਰਿੰਦਰ ਸਿੰਘ ਜੀ ਮਾਣਾ, ਸ਼ਰਮਾ ਜੀ, ਅਜੇ ਕੁਮਾਰ ਜੀ, ਸਰਪੰਚ ਜੀ, ਮੇਰੇ ਸਾਰੇ ਜਿੰਨੇ ਮੇਰੇ ਯਾਰ ਦੋਸਤ ਵਲੰਟੀਅਰ ਸਾਹਿਬਾਨ, ਇਹ ਸਾਰੇ ਨਰੇਸ਼ ਗੋਇਲ ਜੀ, ਸਰਦਾਰ ਸਤਨਾਮ ਸਿੰਘ ਜੀ, ਇਹ ਸਾਰੇ ਸਵੇਰ ਦੇ ਚਾਰ ਵਜੇ ਨਾਲ ਆਪਾਂ ਅਚਲ ਸਾਹਿਬ ਆਏ ਹੋਏ ਆ। ਚਾਰ ਵਜੇ ਤੋਂ ਆਪਾਂ ਕੋਈ ਵੀ ਅੰਨ ਗ੍ਰਹਿਣ ਨਹੀਂ ਕੀਤਾ ਤੇ ਆਪਾਂ ਸ਼ਾਮ ਤੱਕ ਸ਼ਾਮ ਤੱਕ ਅਸੀਂ ਕੋਈ ਅੰਨ ਗ੍ਰਹਿਣ ਨਹੀਂ ਕਰਾਂਗੇ।
ਜਿਸ ਤਰੀਕੇ ਨਾਲ ਤੁਸੀਂ ਅਰਵਿੰਦ ਕੇਜਰੀਵਾਲ ਪ੍ਰਤੀ ਆਪਣੀ ਪਿਆਰ ਜਤਾ ਰਹੇ ਹੋ, ਮਿਲਣ ਦਾ ਵੀ ਪ੍ਰੋਗਰਾਮ ਬਣਾਇਆ ਕਿ ਨਹੀਂ?
ਹਾਂ ਬਿਲਕੁਲ ਜੀ, ਮੈਂ ਆਪਣੀ ਐਪਲੀਕੇਸ਼ਨ ਭੇਜੀ ਹੈ ਉਹਨਾਂ ਦੀ ਮੁਲਾਕਾਤ ਕਰਨ ਵਾਸਤੇ। ਮੇਰੇ ਖਿਆਲ ਨਾਲ ਵੀ ਅਗਲੇ ਹਫਤੇ ਉਹ ਮਨਜ਼ੂਰ ਹੋ ਜਾਏਗੀ ਤੇ ਮੈਂ ਜਾ ਕੇ ਮੁਲਾਕਾਤ ਕਰਕੇ ਆਵਾਂਗਾ।
ਲੱਗਦਾ ਕਿ ਮੁਲਾਕਾਤ ਹੋ ਪਾਏਗੀ?
ਲੈ, ਇਹ ਕਿਹੜੀ ਗੱਲ, ਕਿਉਂ ਨਾ ਹੋਏਗੀ, ਸੌ ਪਰਸੈਂਟ ਮੁਲਾਕਾਤ ਕਰਕੇ ਆਵਾਂਗਾ।
ਉਹਨਾਂ ਦੀ ਸਿਹਤ ਦਾ ਹਾਲ ਚਾਲ ਕਿਸ ਤਰ੍ਹਾਂ ਜਾਣਿਆ ਜਾ ਰਿਹਾ ਜਾਂ ਉਹਨਾਂ ਦੇ ਮੈਸੇਜ ਆ ਰਹੇ, ਖਬਰਾਂ ਤੇ ਆ ਹੀ ਰਹੀਆਂ ਨੇ, ਉੱਦਾਂ ਵੈਸੇ ਪਰਸਨਲੀ ਕੋਈ ਸੰਪਰਕ ਹੋ ਪਾਇਆ ਉਹਨਾਂ ਦੀ ਪਤਨੀ ਨਾਲ ਜਾਂ ਦਿੱਲੀ ਕਿਸੇ ਨਾਲ?
ਨਹੀਂ, ਪਰਸਨਲ ਮੇਰਾ ਨਾਲ ਕੋਈ ਸੰਪਰਕ ਨਹੀਂ ਹੋ ਸਕਿਆ। ਮੈਂ ਹੁਣ ਅਗਲੇ ਹਫਤੇ ਮੰਗਲ ਬੁੱਧਵਾਰ ਦਿੱਲੀ ਜਾ ਰਿਹਾ ਵਾਂ ਤੇ ਮੈਂ ਆਪਣੀ ਭੈਣ ਸੁਨੀਤਾ ਕੇਜਰੀਵਾਲ ਸਾਹਿਬ ਜੀ ਨੂੰ ਮਿਲ ਕੇ ਆਵਾਂਗਾ, ਉਹਨਾਂ ਦਾ ਹਾਲ ਚਾਲ ਪੁੱਛ ਕੇ ਆਵਾਂਗਾ। ਬੱਚਿਆਂ ਦੀ ਸਿਹਤ ਵਾਸਤੇ ਵੀ, ਉਹਨਾਂ ਦੀ ਸਿਹਤ ਵਾਸਤੇ ਮੈਂ ਭੋਲੇ ਸ਼ੰਕਰ ਅੱਗੇ ਅਰਦਾਸ ਕਰਦਾ ਵੀ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ।
ਸਾਡੇ ਨਾਲ ਹੋਰ ਵੀ ਇੱਥੇ ਵਲੰਟੀਅਰ ਮੌਜੂਦ ਆ। ਅੱਜ ਫਿਰ ਕਿੰਨੀਆਂ ਆਹੂਤੀਆਂ ਪਾਈਆਂ ਗਈਆਂ ਔਰ ਕੀ ਕੀ ਅਰਦਾਸ ਕੀਤੀ ਗਈ?
ਸਰ, ਅੱਜ ਰਕੇਸ਼ ਕੁਮਾਰ ਤੁਲੀ ਜੀ ਦੀ ਅਗਵਾਈ ਵਿੱਚ ਸਾਡੀ ਪੂਰੀ ਬਟਾਲੇ ਦੀ ਟੀਮ, ਡੇਢ ਸੌ ਤੋਂ ਦੋ ਸੌ ਬੰਦੇ ਅਚਲ ਸਾਹਿਬ ਪਹੁੰਚੇ ਨੇ, ਜਿਹੜੇ ਕਿ ਕੇਜਰੀਵਾਲ ਸਾਹਿਬ ਦੀ ਸਿਹਤ ਦੀ ਤੰਦਰੁਸਤੀ ਵਾਸਤੇ ਅਤੇ ਉਹਨਾਂ ਦੀ ਰਿਹਾਈ ਵਾਸਤੇ ਇੱਥੇ ਪ੍ਰਾਰਥਨਾ ਕੀਤੀ ਗਈ ਹੈ ਤੇ ਸਭ ਵੱਲੋਂ ਮਿਲ ਕੇ ਹਵਨ ਯੱਗ ਕੀਤਾ ਗਿਆ ਵਾ, ਜਿਸ 'ਚ ਆਹੂਤੀਆਂ ਪਾਈਆਂ ਗਈਆਂ।
ਤੁਸੀਂ ਐਡਵੋਕੇਟ ਵੀ ਹੋ, ਕਹਿੰਦੇ ਕਿ ਐਪਲੀਕੇਸ਼ਨ ਵੀ ਮੂਵ ਕਰਤੀ ਹੈ ਕਿ ਮੁਲਾਕਾਤ, ਕਿੰਨਾ ਕੁ ਪੋਸੀਬਲ ਆ ਕਿ ਰਕੇਸ਼ ਤੁਲੀ ਦੀ ਮੁਲਾਕਾਤ ਹੋ ਸਕੇ?
ਦੇਖੋ ਜੀ, ਉਹ ਤੇ ਪਰਮਿਸ਼ਨ ਆਫ ਕੋਰਟ the matter ਹੈ, ਇਹ ਤੇ ਬੇਨਤੀ ਕਰ ਸਕਦੇ, ਪਰਮਿਸ਼ਨ ਲਗਾ ਸਕਦੇ ਹੈ। ਬਾਕੀ ਕੋਰਟ ਦੀ ਪਰਮਿਸ਼ਨ ਮਿਲਣ ਦੇ ਆਸਾਰ ਹੈਗੇ, ਚਾਂਸ ਹੈ ਕਿ ਮਿਲ ਸਕਦੀ ਹੈ।
ਰਕੇਸ਼ ਕੁਮਾਰ ਤੁਲੀ ਦੀ ਅਗਵਾਈ ਦੇ ਵਿੱਚ ਬਹੁਤ ਸਾਰੇ ਵਲੰਟੀਅਰਸ ਅੱਜ ਇਤਿਹਾਸਿਕ ਮੰਦਿਰ ਅਚਲੇਸ਼ਵਰ ਧਾਮ ਇਕੱਠੇ ਹੋਏ, ਜਿੱਥੇ ਮਿਲ ਕੇ ਉਹਨਾਂ ਨੇ ਹਵਨ ਯੱਗ ਕੀਤਾ। ਗੁਰਦੁਆਰਾ ਅਚਲ ਸਾਹਿਬ ਵੀ ਨਤਮਸਤਕ ਹੋਏ, ਜਿੱਥੇ ਜਾ ਕੇ ਅਰਦਾਸ ਕੀਤੀ ਕਿ ਅਰਵਿੰਦ ਕੇਜਰੀਵਾਲ ਦੀ ਰਿਹਾਈ ਜਲਦ ਹੋਵੇ ਤੇ ਉਹ ਚੰਗੀ ਸਿਹਤਯਾਬ ਹੋਣ। ਇਸ ਦੇ ਨਾਲ ਨਾਲ ਕਹਿੰਦੇ ਨੇ ਕਿ ਕੋਰਟ ਦੇ ਵਿੱਚ ਐਪਲੀਕੇਸ਼ਨ ਵੀ ਲਗਾ ਦਿੱਤੀ ਆ ਕਿ ਅਰਵਿੰਦ ਕੇਜਰੀਵਾਲ ਨਾਲ ਮੁਲਾਕਾਤ ਹੋਏ। ਅੱਜ ਦਾ ਦਿਨ ਸਾਰਾ ਦਿਨ ਇਹ ਵਲੰਟੀਅਰ ਜਿਹੜੇ ਨੇ ਭੁੱਖੇ ਵੀ ਰਹਿਣਗੇ ਔਰ ਅਰਦਾਸ ਕਰ ਰਹੇ ਨੇ ਕਿ ਅਰਵਿੰਦ ਕੇਜਰੀਵਾਲ ਦੀ ਰਿਹਾਈ ਹੋਵੇ। ਕੈਮਰਾਮੈਨ ਬੰਟੀ ਦੇ ਨਾਲ On Air ਲਈ ਨਿਤਿਨ ਲੂਥਰਾ, ਬਟਾਲਾ।